Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹਾ ਇਕਾਈ ਵੱਲੋਂ ਅਕਾਲੀ ਦਲ ਦੇ ਸੀਨੀਅਰ ਆਗੂ ਵਿਕਰਮਜੀਤ ਸਿੰਘ ਮਜੀਠੀਆ ਦੇ ਖਿਲਾਫ ਪੰਜਾਬ ਸਰਕਾਰ ਅਤੇ ਵਿਜੀਲੈਂਸ ਵੱਲੋਂ ਕੀਤੀ ਗਈ ਕਾਰਵਾਈ ਨੂੰ ਧੱਕੇਸ਼ਾਹੀ ਕਰਾਰ ਦਿੱਤਾ ਗਿਆ ਹੈ। ਅੱਜ ਸੰਬੰਧ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਇੱਕ ਬੈਠਕ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਰਮਨਦੀਪ ਸਿੰਘ ਸੰਧੂ ਨੇ ਕਿਹਾ ਕਿ ਵਿਕਰਮ ਮਜੀਠੀਆ ਸਰਕਾਰ ਦੀ ਪੋਲ ਖੋਲ੍ਹਦੇ ਰਹੇ ਹਨ ਅਤੇ ਦਿਨੋ ਦਿਨ ਵਿਗੜਦੀ ਜਾ ਰਹੀ ਕਾਨੂੰਨ ਵਿਵਸਥਾ ਦੇ ਖਿਲਾਫ ਖੁੱਲ੍ਹ ਕੇ ਬੋਲਦੇ ਹਨ। ਮਜੀਠੀਆ ਦੇ ਵਿਰੋਧੀ ਸੁਰ ਪੰਜਾਬ ਸਰਕਾਰ ਨੂੰ ਸਹਿਣ ਨਹੀਂ ਹੋ ਰਹੇ, ਇਸ ਲਈ ਉਹਨਾਂ ਦੇ ਖਿਲਾਫ ਅਜਿਹੀ ਨਜਾਇਜ਼ ਕਾਰਵਾਈ ਕਰਕੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਕਦੇ ਵੀ ਸਹਿਣ ਨਹੀਂ ਕਰਨਗੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਸਮਝਣਾ ਕਿ ਬਹੁਤ ਮੰਦਭਾਗੀ ਕਾਰਵਾਈ ਸਰਕਾਰ ਕਰ ਰਹੀ ਆ। ਇਹ ਇੱਕ ਧੱਕੇਸ਼ਾਹੀ ਦਾ ਰਾਜ, ਗੁੰਡਾਗਰਦੀ ਦਾ ਰਾਜ ਸਰਕਾਰ ਪੈਦਾ ਕਰ ਰਹੀ ਆ। ਮਜੀਠੀਆ ਉਹ ਇਨਸਾਨ ਆ ਜਿਹਨੇ ਪੰਜਾਬ ਦੇ ਲੋਕਾਂ ਦੀ ਗੱਲ, ਪੰਜਾਬ ਦੀ ਵਪਾਰ ਦੀ ਗੱਲ, ਇੰਡਸਟਰੀ ਦੀ ਗੱਲ, ਲੋਕ ਜਿਹੜੇ ਘਰਾਂ 'ਚ ਬੈਠੇ ਆ ਲੁੱਟਾਂ ਖੋਹਾਂ ਦੀ ਗੱਲ ਔਰ ਦਿਨ ਦਿਹਾੜੇ ਗੋਲੀ ਚੱਲਦੀ ਆ ਜਿਹਦੀ ਰੋਜ਼, ਉਹਦੇ ਖਿਲਾਫ ਸਰਦਾਰ ਬਿਕਰਮ ਸਿੰਘ ਮਜੀਠੀਆ ਰੋਜ਼ ਬੇਬਾਕੀ ਨਾਲ ਬੋਲ ਰਹੇ ਆ। ਸਰਕਾਰ ਨੂੰ ਹਜਮ ਨਹੀਂ ਹੋ ਰਿਹਾ। ਮੈਂ ਸਮਝਣਾ ਕਿ ਅੱਜ ਜੋ ਵਿਜੀਲੈਂਸ ਨੇ 30-40 ਬੰਦਿਆਂ ਨੇ ਉੱਥੇ ਰੇਡ ਕੀਤੀ ਆ ਸਿਵਲ ਵਰਦੀ ਦੇ ਵਿੱਚ, ਕੋਈ ਪਤਾ ਨਹੀਂ ਕੌਣ ਡੀਐਸਪੀ ਆ, ਕੌਣ ਐਸਐਸਪੀ ਆ, ਕੌਣ ਇੰਸਪੈਕਟਰ ਆ। ਅੱਜ ਜੋ ਹੋ ਰਿਹਾ ਪੰਜਾਬ ਵਾਸਤੇ ਬਹੁਤ ਮੰਦਭਾਗਾ ਔਰ ਮੈਂ ਸਮਝਣਾ ਕਿ ਇਹ ਪੰਜਾਬ ਨੂੰ ਸਰਕਾਰ ਫੇਰ ਕਾਲੇ ਦੌਰ ਵੱਲ ਧੱਕੇਗੀ ਔਰ ਲਾਅ ਐਂਡ ਆਰਡਰ ਨੂੰ ਖਰਾਬ ਕਰੇਗੀ। ਜੇ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਅੱਜ ਕੋਈ ਇਹਨਾਂ ਨੇ ਗਲਤ ਪਰਚਾ ਦਿੱਤਾ, ਝੂਠਾ ਪਰਚਾ ਦਿੱਤਾ, ਪੰਜਾਬ ਦੇ ਵਿੱਚ ਵਾਇਲੈਂਸ ਪੈਦਾ ਹੋਏਗੀ। ਔਰ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਵਰਕਰ ਨੇ, ਲੀਡਰ ਨੇ, ਸਰਦਾਰ ਬਿਕਰਮ ਸਿੰਘ ਦੀ ਮਜੀਠੀਆ ਦੀ ਪਿੱਠ ਤੇ ਚਟਾਨ ਵਾਂਗ ਖੜੇ ਆ ਔਰ ਮਰਨ ਮਿਟਣ ਲਈ ਤਿਆਰ।